ਲੈ ਇੱਕ ਮਿੰਟ ਖੜੋ ਜਾ ਪਹਿਲਾਂ, ਇੱਕ ਮਿੰਟ।
ਮੰਗੇ ਬਾਹਲਾ ਫਰਕ ਹੋ ਇਹ ਹੋਣਾ ਨਹੀਂ। ਹਾਂ
ਤੈਨੂੰ ਜੇ ਤਾਂ ਚੰਗਾ ਲੱਗੂ ਤੂੰ
ਨਹੀਂ, ਐਵੇਂ ਫਿਰ ਬੱਚਾ ਛੱਡਣ ਦਾ ਕੀ ਫਾਇਦਾ, ਮੈਂ ਆਪ ਹੀ ਛੱਡ ਦੂੰ ਮੁੜ ਕੇ ਕਸੂ ਕਈ ਵਾਰੀ ਖੜਦਾ ਨਹੀਂ ਮੰਗਿਆ ਬਾਅਦ ਚ।
ਮੇਰੀ ਰੱਖਣੀ ਹੈ ਜਾਂ ਨਹੀਂ?
ਬਾਈ ਦੀ ਨਹੀਂ ਬਾਲੀ ਦੋ ਅਗਲੇ ਥਣ ਤੇ ਇਹੀ ਚੁੰਗਦੀ ਹੈ।
ਆ ਮੇਰੀ ਗੱਲ ਸੁਣ ਇੱਧਰ, ਤੂੰ ਲਾਸਟ ਕੀ ਕਹਿ ਕੇ ਖੁਸ਼ ਆ ਵੀ ਮੰਗੇ ਐ ਲੈ ਜਾ? ਪਰਮਾਤਮਾ ਦੀ ਕਸਮ ਆ, ਮੈਂ ਉਹੀ ਜਿਹੀਆਂ ਗੱਲਾਂ ਨੂੰ ਕੋਈ ਗੱਲ ਕਰ, ਤੂੰ ਕਹਿ ਵੀ ਆਏ ਆ ਬਸ ਯਾਰ, ਇਸ ਬੁੱਟ ਨਾ ਮੈਨੂੰ ਬਣਾ, ਜੇ ਤਾਂ ਮੈਂ ਉਵੇਂ ਜਿਵੇਂ ਤੂੰ ਰੱਖਣਾ।
ਅੜਤਾਲੀ ਦੀ ਲੈ ਆ। ਉਹ ਮੈਂ ਮੇਰੀ ਇਹੀ ਤਾਂ ਗੰਦੀ ਆਦਤ ਆ, ਮੈਂ ਪਹਿਲਾਂ ਹੀ ਦੱਸ ਦਿੰਦਾ ਸਾਰਾ ਕੁਛ।
ਤੂੰ
ਜੇ ਮੈਂ ਤੈਨੂੰ ਹੁਣ ਸੱਠ ਕਿਹਾ ਹੁੰਦਾ ਤਾਂ ਮੈਨੂੰ ਹੁਣ ਪਚਵੰਜਾ ਕਹਿਣਾ ਸੌਖਾ ਸੀ।
ਤੂੰ ਮੈਨੂੰ ਕਹਿ, ਤੂੰ ਮੈਨੂੰ ਇਹ ਕਹਿ ਵੀ ਮੰਗੇ ਐਂ ਕਹਿੰਦਾ, ਕਹਿ ਕਹਿ ਦੇ ਕੋਈ ਗੱਲ ਕਹਿ, ਅੱਧੇ ਕੀ ਫੜਦਾ ਖੱਚਰ ਕਹਿ,
ਨਹੀਂ ਮੈਂ ਤਾਂ ਤੈਨੂੰ ਕਹਿ ਤਾ ਮੰਗਿਆ, ਮੈਂ ਤਾਂ ਕਹਿ ਤਾ ਤੈਨੂੰ ਕਹਿ ਤਾ ਮੰਗਿਆ। ਨਹੀਂ ਕਹਿ ਤਾ ਮੰਗਿਆ, ਹੁਣ ਮੈਂ ਕਸਰ ਹੀ ਰੱਖੀ ਬਾਈ ਯਾਰ, ਸੌਂ ਲੱਗ।
ਗੱਲ ਕਹਿ ਦੇ ਕੋਈ ਐਂ ਕਹਿ ਦੇ, ਮੈਂ ਬੱਚਾ ਛੱਡ ਦੂੰ, ਪਰਮਾਤਮਾ ਦੀ ਕਸਮ ਆ, ਮੈਂ ਉਹਨਾਂ ਚ ਨਹੀਂ।
ਨਹੀਂ ਨਹੀਂ ਮੈਨੂੰ ਪਤਾ ਹੈ, ਮੈਂ ਮੈਂ ਤੇਰੇ ਕੋਲ ਲੋਕਾਂ ਵਾਲਾ ਭਾਅ ਕਰ। ਜੇ ਤੂੰ ਮੈਨੂੰ ਕਹਿ ਤਾ ਇੱਕ ਵਾਰੀ ਚੱਲ ਮੁੱਲ ਕਰਨਾ ਹੀ ਹੁੰਦਾ ਮੰਡੀ 'ਚ, ਜੇ ਤੂੰ ਕਹਿ ਤਾ ਮੈਂ ਉਹਦੀ ਸਮਝ ਗਿਆ ਗੱਲ ਕਿ ਨਹੀਂ ਸਮਝ ਗਿਆ, ਮੈਂ ਤੈਨੂੰ ਉਹਦੀ ਕਹਿ ਤਾ ਵੀ ਇੰਨੇ ਦੀ ਲੈ ਜਾ। ਫਿਰ ਮੈਂ ਲੋਕਾਂ ਤੇਰੇ ਵਾਲੇ ਲੋਕਾਂ ਵਾਲੀ
ਲੈ ਛੱਡ ਛੱਡ, ਬਾਹਲੀਆਂ ਗੱਲਾਂ ਕਰਨ ਚ ਲੋੜ ਨਹੀਂ। ਜੇ ਤੂੰ ਫੜਨਾ ਜੀ ਸਦਕੇ ਨਾ ਫੜ ਲਈ, ਨਹੀਂ ਤੇਰੀ ਮੈਂ ਘੱਟ ਕੇ ਨਹੀਂ ਵੇਚਦਾ, ਮਹਿੰਗੀ ਵੀ ਵੇਚੂਗਾ। ਅੱਛਾ ਉਹ ਪਹਿਲਾਂ ਹਟ ਜਾ ਪਾਸੇ, ਉਰੇ ਫਰੋਜ਼
ਦੱਸ ਦੇ। ਉਹ ਨਹੀਂ ਪਾਸੇ ਹੋ ਜਾਣਾ, ਲੈ ਦੱਸ ਦੇ ਇੱਕ ਵਾਰੀ ਬੋਲਤਾ ਨਹੀਂ।
ਲਗਾਓ ਬੱਚਾ ਜੀ ਬੱਤੀ ਕੀ।
ਆਹ ਨਹੀਂ ਹੁੰਦੀ, ਕਮਲਾ ਹੋ ਰਿਹਾ ਮੰਗਿਆ ਪਾ ਉਧਰ।
ਓਏ ਮੰਨ ਲਾ, ਉਹ
ਨਹੀਂ ਹੁੰਦੀ, ਰਹਿਣ ਦੇ ਰਹਿਣ ਦੇ, ਕੋਈ ਗੱਲ ਨਹੀਂ ਬਾਈ।
ਮੇਰੀ ਨਹੀਂ ਰੱਖਣੀ,
ਨਾ ਨਹੀਂ ਨਹੀਂ ਮੰਗਿਆ, ਰੱਖਣ ਵਾਲਾ ਤੂੰ ਕੰਮ ਹੀ ਨਹੀਂ ਕਰਿਆ। ਮੈਂ ਤਾਂ ਆਖਿਆ ਕਿਤੇ ਚੱਲ ਆਹੋ ਤੂੰ ਤਾਂ ਜਮੀ ਪਤੰਦਰਾ।
ਛੱਡ ਛੱਡ ਛੱਡ, ਇੱਕ ਮਿੰਟ
ਨਹੀਂ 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 ਹੁਣ ਨਹੀਂ ਹੋਣੀ, ਮੈਨੂੰ ਪਤਾ ਲੱਗ ਗਿਆ ਹੁਣ ਨਹੀਂ ਹੁੰਦੀ। ਹੁਣ ਤੂੰ ਵੱਧ ਤੋਂ ਵੱਧ ਜੌੜ ਪਾ ਦੇਂਗਾ, ਹੋਰ ਨਹੀਂ ਹੁੰਦੀ, ਐਵੇਂ ਫਾਇਦਾ। ਸਾਡੇ ਰਵਾ ਦੀ ਹੋਊਗੀ ਜਾਂ ਲੈ ਜਾ ਤੇਰੇ ਵਾਸਤੇ।
ਇੱਕ ਮਿੰਟ ਛੱਡ, ਛੱਡੀ ਛੱਡੀ ਛੱਡ ਇਹਨੂੰ।
ਉਹ ਹੁਣ ਖਾਮਸ ਕਹਿ ਦੇਂਗਾ ਤੂੰ ਵੱਧ ਤੋਂ ਵੱਧ।
ਉਹ ਗੱਲ ਸੁਣ, ਇਹ ਮੂਹਰੋਂ ਨਹੀਂ ਹੈਗਾ ਬਗਲੀ ਦਾ ਹੁੰਦਾ, ਕੋਈ ਗੱਲ ਐ ਕਹਿੰਦੀ ਹੁੰਦੀ ਆ ਵੀ ਲੈ ਹੋ ਗਈ।
ਉਹ ਮੈਂ ਫਿਰ ਕਦਰ ਕਰੀ ਤੇਰੀ, ਤੂੰ ਵੀ ਕਰ।
ਛੱਡ ਇੱਕ ਮਿੰਟ, ਹੁਣ ਪਾਸੇ ਹੋ ਜਾ, ਜਾਂ ਪੈਂਤੀ ਦੀ ਆ, ਹੁਣ ਨਾ ਬੋਲੀ, ਮੈਂ ਜਿਹੜੀ ਗੱਲ ਕਹਿੰਦਾ ਯਾਰ ਹੁਣ ਨਾ ਬੋਲੀ,
ਹਾਂ ਨਹੀਂ ਹੁੰਦੀ, ਨਾ ਨਾ ਨਹੀਂ। ਉਹ ਫੜ ਲੈ ਬੱਚਾ ਯਾਰ, ਫੜ ਲੈ ਬਾਈ, ਸਿਰ ਤੇ ਤੇਰੀ ਬੈਠਾ ਤੂੰ ਯਾਰ।
ਮੇਰੀ ਨਹੀਂ ਰੱਖਣੀ ਹੁਣ।
ਨਾ ਨਾ ਨਹੀਂ ਹੁੰਦੀ ਬਾਈ, ਐਵੇਂ ਕੀ ਫਾਇਦਾ।
ਪਹਿਲਾਂ ਇੱਧਰ
ਨਹੀਂ ਨਹੀਂ ਮੰਗਿਆ ਹੁੰਦੀ ਨਾ, ਐਵੇਂ ਫਾਇਦਾ ਨਹੀਂ।
ਉਹ ਮੰਨ ਲਾ,
ਨਾ ਮੈਂ ਕਿਹਾ ਕਦੋਂ ਨਹੀਂ ਉੱਥੇ ਬਾਈ ਖੱਡਾਂ ਦੀ ਵੇਚ ਦਿੰਦਾ ਮੈਂ ਝੋਟੀ, ਐਵੇਂ ਕਮਲਿਆ ਕੌਣ ਅਠਾਰਾਂ ਸੇਰੀ ਮੱਝ ਆ ਭੈਣ ਚੋਦ।
ਉਹ ਗੱਲ ਸੁਣ ਲਿਆ ਕਰ, ਮੰਨ ਲਾ। ਇੱਕ ਮਿੰਟ ਜੀ, ਇੱਕ ਮਿੰਟ, ਮੰਨ ਲਾ ਗੱਲ ਨੂੰ।
ਨਹੀਂ ਮੰਨੇ ਹੀ ਆ ਬਾਈ, ਨਹੀਂ ਹੋਣੀ, ਬਾਹਲਾ ਫਰਕ ਪਿਆ, ਐਵੇਂ ਫਾਇਦਾ ਨਹੀਂ। ਮੈਂ ਤੈਨੂੰ ਸਲਾਹ ਹੀ ਦੇ ਦੇ ਜਾਵਾਂ
ਉਹ ਰਾਹ ਹੁਣ ਤੂੰ ਤਾਂ ਥੱਲਿਓਂ ਮੈਸ ਨਹੀਂ ਬਣੀ ਹੋਈ, ਤੂੰ ਵੀ ਗੱਲ ਦੇਖ ਲੈ।
ਮੈਂ ਪੰਡ ਲੱਗੀ ਹੋਵੇ ਚਾਰ ਲੱਖ ਦੀ ਆ ਭੈਣ ਚੋਦ ਦੀ।
ਇੱਕ ਮਿੰਟ ਤੈਨੂੰ ਮੈਂ ਦੱਸਾਂ, ਬੱਚਾ ਚੜਿਆ ਪਿਆ ਥੱਲਿਓਂ, ਹੋਰ ਕੀ ਬਣੂ?
ਹਾਂ ਬੱਚਾ ਬੱਚਾ ਡੱਕਾ ਨਹੀਂ ਚੜਿਆ ਇਹਦਾ, ਹੁਣ ਦੁੱਧ ਆ ਮੈਂ ਥੱਲੇ ਚੁੰਗਦੀ ਆ, ਕੱਟਿਆ ਮੂੰਹ ਪੱਟ ਕੇ ਦੇਖ ਲੈ ਬੱਚਾ ਕੀ ਹੈ, ਕੀ ਚੜਿਆ ਬੱਚਾ ਲੈ ਕੀ ਦੋ ਦੰਦ ਬੱਚਾ ਹਜੇ ਭਾਵੇਂ ਜੋ ਅਗਲੇ ਦੰਦ ਨਹੀਂ ਕੱਢੇ।
ਓਏ ਪੂਰੇ ਦੰਦ ਹੋਈ ਖੜੀ ਐ, ਹੁਣ ਮੈਨੂੰ ਕੀ ਕਹਿਣਾ ਤੂੰ?
ਨਹੀਂ ਕਾਇਦਾ ਮੰਗਿਆ ਮੈਂ ਤੈਨੂੰ ਜਿਵੇਂ ਕਹਿਤਾ।
ਕਰ ਦੇ ਬਸ ਮੈਂ ਤੇਰੇ ਨਾਲ ਦਰਵਾ ਦੀ
ਦੱਸ ਦੇ ਮੈਂ ਹਾਂ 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 ਹਾਂ
ਐਂ
ਇੱਕ ਤੈਨੂੰ ਮੈਂ ਦੱਸਾਂ, ਜੇ ਤਾਂ ਤੂੰ ਬੰਦਿਆਂ ਵਾਂਗੂ ਦੇਣੀ ਹੈ ਤਾਂ ਤਾਂ ਠੀਕ ਹੈ, ਐਂ ਕਹਦੇ ਫਿਰ ਮੇਰਾ ਭਰਾ ਬਣ।
ਫਿਰ ਤੂੰ ਲੈ ਲੈ ਬੰਦਿਆਂ ਨੂੰ ਕਹਿ ਦੇ ਜੇ ਤੂੰ ਹੀ ਬਸ ਮੈਂ ਤੂੰ ਸਹੁੰ ਲੱਗੇ ਸਾਨੂੰ ਤਾਂ ਪਾਉਂਦੀ ਆ ਦੁੱਧ ਤੇਰਾਂ ਕਿੱਲੋ ਆ, ਮੈਂ ਬੱਚਾ ਲਾ ਦੂੰ।
ਜੇ ਮੈਂ ਤੈਨੂੰ ਐਂ ਕਹਾਂ ਉਹਦੇ ਚ ਨਹੀਂ ਫਾਇਦਾ, ਐਂ
ਉਹ ਤਾਂ ਕੋਈ ਦਮ ਨਹੀਂ ਕੱਚੀਆਂ ਦਾ, ਮੈਨੂੰ ਭਾਅ ਹਰੇਕ ਹੀ ਲਾਈ ਜਾਂਦੇ ਆ।
ਐਂ ਕਰਦਾ ਸੁੱਕਾ
ਨਾ ਆਪਦੀ ਵੀ ਨਹੀਂ ਹੈਗੀ ਆ, ਗੁਰਵਿੰਦਰ ਦਾ ਪੁੱਛ ਕੇ ਲੈ ਕੇ ਆਇਆ ਲੈਤੀ ਹੈ।
ਸਾਰਿਆਂ ਨੂੰ ਪਤਾ ਦੁੱਧ ਤੇਰਾਂ ਕਿਲੋ ਗੱਬਣ ਹਾਂ ਰਵਾ ਦੀ ਬਾਲੀ ਚੰਗੀ ਸੀ, ਖਰੀ ਵਾਲੀ ਆ, ਹੁਣ ਵੀ ਲਾਈ ਜਾਂਦੇ ਮੁੱਲ ਤਾਂ ਤੋਰੀ ਮੈਂ ਇਹਨੂੰ ਓਏ ਬੈ ਤੂੰ ਹੀ ਮੰਗੇ, ਤੂੰ ਬੱਚਾ ਲਾ ਦੇ ਤੜਕੇ ਤੜਕੇ ਮੈਨੂੰ ਜਿਹੜਾ ਜਿਹੜਾ ਪਾਉਣਾ ਪਾ।
ਇੱਕ ਚਾਰ ਦੇ, ਇੱਕ ਚਾਰ ਦੇ। ਤਕੜਾ ਬੰਦਾ, ਕਿੱਡਾ ਕਾਰੀਗਰ ਹੈ। ਮੈਨੂੰ ਐਂ ਕਹੇ ਵੀ ਐ ਮੰਗੇ ਐ ਲੈ ਜਾ, ਦੱਸ ਦੇ ਮੈਨੂੰ, ਮੈਨੂੰ ਕੋਈ ਗੱਲ ਗੱਲ ਕਹਿ ਦੇ ਵੀ ਐ ਲੈ ਜਾ।
ਠੀਕ ਆ ਜੀ, ਜਾਂ ਬੋਡੀ ਦਾ ਬੱਚਾ ਲਾ
ਇੱਕ ਗੱਲ ਤੈਨੂੰ ਦੱਸਾਂ ਸੁੱਖੇ, ਮੈਂ ਉਹੀ ਜਿਹਾ ਕੰਮ ਨਹੀਂ।
ਹੂੰ ਹੂੰ ਮਾਰਨਾ ਖਰੀ ਵਾਲੀ ਆ, ਨਜਾਇਜ਼ ਖਰੀ, ਥੱਲੇ ਬੱਚਾ ਲਾ ਕੇ ਦੇਖੀ ਰੂਹ ਖੁਸ਼ ਕਰ ਦੂਗੀ। ਨਾ
ਹਾਂ ਬਾਈ
ਨਾ ਮੈਂ ਤਾਂ ਕਦਰ ਕਰਿਆ ਇਹਨੂੰ ਤੋਰੀ ਲੇਖ ਰਿਹਾ ਮੈਂ ਇਹਨੂੰ, ਮੈਂ ਤਾਂ ਹੁਣ ਚੁੱਪ ਕਰ ਜਾ, ਤੜਕੇ ਤੜਕੇ ਗੱਲ ਬੜਵਾਈ ਜਾਂਦੇ ਆ।
ਲੈ ਸੁੱਖੇ,
ਹੈਂ
ਪਾਸ ਮੈਂ ਕਰਾਉਣੀ ਆ ਗੱਲ, ਮੇਰੀ ਬਾਤ ਮੇਰੀ ਸੁਣ ਸੁਣ ਮੈਨੂੰ ਪਤਾ ਉਹ ਉਹ ਐ ਐ ਕਹਿੰਦਾ ਮੈਂ ਮੈਨੂੰ ਆ ਹਾਂ
ਮੈਂ ਤੇਰੀ ਕਦਰ ਕਰੀ ਆ, ਸੌ ਨੰਬਰ ਉਹਦਾ ਪਾਸ ਕਰ ਲੈਨੇ। ਮੇਰੀ ਗੱਲ ਸੁਣ, ਤੂੰ ਚੁੱਪ ਕਰ, ਜੇ ਕਰਨੀ ਹੋਈ ਨਾ ਇੱਕ ਮਿੰਟ ਮੰਗੇ ਤੈਨੂੰ ਮੋੜਦਾ ਨਹੀਂ। ਆ ਕੱਟ ਕਰ ਲਈ, ਚਿੱਤੋਂ ਦਾ ਬੱਚਾ ਲਾ ਬਾਈ ਬਣ ਪੱਲੋਂ ਪਾਉਂਦੀਆਂ।
ਯਾਰ, ਜਿਹੜੀ ਗੱਲ ਮੈਂ ਕਹਿੰਦਾ, ਜੇ ਤਾਂ ਤੈਨੂੰ ਮੈਂ ਇੱਕ ਗੱਲ ਕਹਿਤੀ ਬੜਾ ਬੋਲਣਾ, ਬੜਾ ਬੋਲਿਆ ਨਾ ਕਰ।
ਮੇਰੀ ਤਾਂ ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ।
ਲਾ ਯਾਰ, ਉਰੇ ਆਓ ਜੀ
ਕੀ ਕਹਿਣਾ ਸੁੱਖੇ, ਕੀ ਕਹਿਣਾ? ਨਹੀਂ ਨਹੀਂ ਹੁੰਦਾ ਹੈਗਾ, ਮੈਂ ਤਾਂ ਤੇਰੀ ਕਦਰ ਕਰੀਏ ਤੜਕੇ ਤੜਕੇ,
ਸੁੱਖੇ, ਜੇ ਤੂੰ ਵੀ ਬੜਾ ਬੋਲਦਾਗਾ। ਆਓ ਜੀ ਉਰੇ।
ਬੋਲਦਾ ਨਹੀਂ ਤੜਕੇ, ਨਹੀਂ ਹੋਣਾ ਨਹੀਂ ਮੈਂ ਹੁਣ ਮੰਗੇ।
ਮੈਂ ਯਾਰ ਇਹ ਪਕਾਈ ਜਿਹੜੀ ਗੱਲ ਕਹਿੰਦਾ, ਬੋਲਿਆ ਨਾ ਕਰ, ਬੈਠ ਬੈਠ ਥੱਲੇ ਸੁੱਖਾ ਯਾਰ, ਓਏ ਮੰਨ ਲਿਆ ਕਰ ਜਿਹੜੀ ਗੱਲ ਆ, ਜਾਂ ਮੈਂ ਕਰੀ ਜਾਣਾ।
ਮੇਰੀ ਗੱਲ ਸੁਣਾ ਤੜਕੇ। ਨਹੀਂ ਨਹੀਂ ਓਏ ਨਹੀਂ ਨਹੀਂ, ਸੌ ਲੱਗੇ ਓਏ, ਆਪ ਪੱਲੋਂ ਪਾਉਣੀਆਂ ਤੇਰੀ ਬਾਹਲਾ ਪਾਉਣੀਆਂ ਗੀਆਂ ਬਾਲੀ ਝੋਟੀ ਨਹੀਂ ਆਏ ਜਾ।
ਜਾ ਬੈਠ ਓਏ, ਆ ਹੁਣ ਨਾ ਬੋਲੀ, ਮੈਂ ਕਹਿਤੀ ਮੈਨੂੰ ਤੇਰੀ ਕਸਮ ਹੈ, ਹੁਣ ਨਾ ਬੋਲੀ, ਹੁਣ ਨਾ ਬੋਲੀ, ਨਾ ਨਾ ਇੱਥੇ ਖੜਾ ਰਹਿ ਬਿੱਲੂ ਤੂੰ, ਕੋਈ ਬੱਚਾ ਨਹੀਂ ਬਣਨਾ।
ਨਾ ਨਾ ਚੁੱਪ ਕਰ ਜਾ ਬਸ ਮੰਗੇ, ਇੱਕ ਮਿੰਟ ਗੱਲ ਸੁਣ, ਤੂੰ ਪਾਸ ਕਰ ਲੈ ਕੋਈ ਚੱਕਰ, ਪਰ ਮੈਂ ਦਿੰਦਾ ਨਹੀਂ ਹੈ। ਬੰਨ ਦੇ ਬੱਚੇ ਓਏ, ਨਾ ਨਾ ਬੱਚਾ
ਓ ਯਾਰ ਨਹੀਂ ਬਣਨਾ, ਤੂੰ ਖੜਾ ਰਹਿ
ਨਹੀਂ ਨਹੀਂ ਮੰਗੇ ਬਾਈ ਬਣ ਕੇ, ਮੈਂ ਤੇਰੇ ਪੈਰੀ ਹੱਥ ਲਾਉਣਾ, ਮੈਨੂੰ ਆਪ ਨੂੰ ਬਾਹਲਾ ਪਾਉਂਦੀਆਂ। ਤੇਰਾਂ ਕਿਲੋ ਦੁੱਧ ਹੁਣ ਝੋਟੀ ਥੱਲੇ। ਹੂੰ
ਇੱਧਰ।
ਤੂੰ ਛੱਡ ਤਾਂ ਸਹੀ, ਮੈਂ ਤੈਨੂੰ ਹੁਣੀ ਮੈਂ ਤੈਨੂੰ ਹੂੰ
ਮੈਂ ਜਿਹੜੀ ਗੱਲ ਜਿਹੜੀ ਕਹਿਤੀ, ਹਾਜੀ ਜੀ ਬਾਹਲਾ ਬੋਲਣ ਦੀ ਲੋੜ ਨਹੀਂ, ਜਾਂ ਤਾਂ ਸਾਡੀ ਰੱਖੇ।
ਬੋਲਦੀ ਨਹੀਂ, ਮੈਂ ਤਾਂ ਸੋਡੀ ਰੱਖੂੰਗਾ, ਮੈਂ ਤਾਂ ਚਾਰੇ ਪਾਸੇ ਮਾਰ, ਇਹ ਤਾਂ ਕੁਝ ਵੀ ਕਹਿਣਾ।
ਤੁਸੀਂ ਕਿੰਨੇ ਦੀ ਕਿਹਾ? ਮੈਂ ਇਹਨੂੰ ਕਹਿਤਾ, ਮੈਂ ਇਹਨੂੰ ਉਹੀ ਗੱਲ ਕਹੀ, ਮੈਂ ਕਿ ਬਾਹਲਾ ਬੋਲਣ ਦੀ ਲੋੜ।
ਹਾਂ ਨਾ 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 ਸੌ ਲੱਗੇ ਨਹੀਂ ਨਹੀਂ
ਓਏ ਬਾਈ ਆ ਟਿੱਕੇ
ਉਹ ਲੈ ਹੁਣ ਇੱਥੇ ਉਹ ਲਾ ਦੇ ਇੰਨਾ ਕਿਉਂ ਕਿਹੜਾ ਕੱਚਾ ਗਾਹਕ ਆ, ਕੋਈ ਕੱਚੀਆਂ ਗੋਲੀਆਂ ਖੇਡਦਾ ਇਹ।
ਫੜ ਲੈ
ਘਰ ਦਾ ਵੀ ਨਹੀਂ ਹੈਗਾ।
ਲੈ ਦੱਸ ਇਹਦੀ ਦੱਸ
ਬੰਨ
ਇਹ ਖੜੇ ਮੈਂ ਇੱਧਰ ਫਿਰ ਮੈਂ ਆ ਕਲੀਅਰ ਕਰ ਮੈਂ ਇੱਥੇ ਮੇਰਾ ਨੁਕਸਾਨ ਕਰਨਗੇ ਇਹ।
ਲੈ
ਘਰ ਦਾ ਬੱਟਾ ਵੀ ਨਹੀਂ ਹਾਜੀ, ਘਰ ਦਾ ਇੱਕ ਦਾ ਵੀ
ਉਹ ਕੋਈ ਨਹੀਂ ਦਾ ਪਾਸ ਕਰ ਲੈਣਗੇ।
ਖਰਚਾ ਅੱਜ ਮੇਰਾ
ਹਾਲੋ ਜੀ, ਹੋ ਗਿਆ ਕੰਮ, ਦੇ ਦਿੰਦੇ ਹੁਣ ਹੀ ਲੈ
ਹੋਇਆ ਨਹੀਂ। ਮਾਰ ਮਾੜਾ ਹੁਕਮ ਹੁਕਮ ਮਾਰ ਕੇ ਤੇ ਭਾਈ ਦੇ ਦੇ।
ਘਰੇ ਘਰੇ ਲੈ ਲੈ,
ਨਾ ਕੋਈ ਨਹੀਂ, ਵਿਹਲੇ ਆ ਜਮਾ, ਕੱਟਾ ਵੀ ਨਹੀਂ ਕੋਲੇ, ਦੱਸ ਕੀ ਕਰੀਏ।
ਹੁਕਮ ਮਾਰ ਕੇ ਦੀ ਕੋਈ ਗੱਲ ਹੀ ਨਹੀਂ, ਹੁਣ ਹੀ ਲੈ।
ਪਹਿਲਾਂ ਮੇਰੀ ਗੱਲ ਸੁਣਿਆ ਕਰ ਫਿਰ।
ਉਹ ਕਹਿੰਦਾ ਅੱਛੀ ਤਰ੍ਹਾਂ ਪੀ ਲਓ ਜੀ।
ਮੈਂ ਜਿਹੜੀ ਤੈਨੂੰ ਕਹਿ ਕਿੰਨਾ ਚਿਰ ਬਾਅਦ ਸੌਦਾ ਕਰਦਾ ਮੈਂ ਤੇਰੇ।
ਹਾਂਜੀ
पाँच हजार।
ਹਾਂ ਹੈਗਾ ਬਾਦੂ। ਹਾਂ ਹਾਂ ਵੀ
हाथ लगा के देख ले। ਬੱਚਾ ਛੱਡਣ ਦੇ ਗਿਆ।
ਤੋੜ ਦੇ।
ਉੱਨੀ ਵੀਹ ਵੀ ਨਹੀਂ ਖਾਰਾ।
ਉਹ ਪਹਿਲਾਂ ਬਾਹਲਾ ਬੋਲਿਆ ਨਾ ਕਰੋ ਤੂੰ।
साइड बहुत लग रही है मंगे धनी का मोबाइल
ਸਾਰੀ ਚੋਲਾ ਧਾਰ ਦਾ ਬੱਟਾ ਵੀ ਨਹੀਂ।
ਸੁਣ, ਤਾਰ ਦਾ ਬੱਟਾ ਤਾਂ ਨਹੀਂ?
ਨਹੀਂ ਹੈਗਾ ਜੀ।
ਪੈਸੇ ਦਿਓ ਜੀ,
अब भैया ऐसे करे बाद में
ਪੈਸੇ ਦਿਓ,
ਨਾ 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 ਲੈ ਤੂੰ ਛੱਡੇਗਾ ਹਾਜੀ, ਤੇਰੀ ਤਾਂ ਕਦਰ ਕਰੀ ਜਾਣੇ।
ਦਿਓ ਪੈਸੇ ਤੁਸੀਂ।
ਦੇ ਯਾਰ ਮੰਗੇ ਦੇ ਬਾਈ। ਚੱਲ ਤੂੰ ਦੂਜੇ ਮੁੰਡੇ ਨੂੰ ਕਹਿ ਪੈਸੇ ਲੈ ਫੜਾ ਜੀ ਦੇ, ਕਿਹੜਾ ਕੋਈ ਪੱਕੇ ਬੰਦੇ ਆ।
ਇੱਕ ਮਿੰਟ ਦਿਓ।
ਖੜ ਜਾ
आइया क्या तो
भैया बाद में
ਹਾਜੀ ਜੀ
ਥਾਣ ਕੰਮ ਹੋਇਆ ਸੌ ਵੀ ਨਾ ਦੇ ਕੇ ਜਾ। ਐਂ ਕਰ ਚਾਲੀ ਦੀ ਹੋ ਗਈ ਲੈ ਜਾ, ਠੀਕ ਹੈ? ਚਾਲੀ ਦੀ ਹੋ ਗਈ।
ਪੂਰੇ ਦਿਓ ਜੀ, ਪੂਰੇ ਬਾਈ ਜੀ। ਲਾ ਲਾਂਗ ਦੀ
ਕਿਵੇਂ
ਲਾਂਗ ਦਿਓ ਪੂਰੇ। ਇੱਕ ਮਿੰਟ ਖੜ ਜਾ ਪਹਿਲਾਂ।
ਕਾਹਦੀ? ਅੱਛਾ ਓ ਠੀਕ ਆ।
ਉਹਦਾ ਉਧਰ ਕਹਿੰਦਾ ਤੂੰ।
अब भैया खारा थन में हो गया।
ਜੇ ਖਾਰਾ ਹੋਇਆ ਫੇਰ ਵੀ ਛੱਡ ਦੇ, ਜੇ ਧਾਰ ਦਾ ਬੱਟਾ ਹੋਇਆ ਫੇਰ ਵੀ ਛੱਡ ਦੇ,
ਖਾਰਾ ਨਹੀਂ, ਪੀ ਕੇ ਦੇਖ ਲਓ ਹਾਜੀ ਜੀ, ਖਾਰਾ ਨਹੀਂ।
अब एक दोनों कहते हो ना,
ਪੀ ਕੇ ਦੇਖ ਲੈ ਹਾਜੀ।
ਅਰੇ ਵੀ ਮੈਂ
ਮੁੱਲ ਨਹੀਂ ਕਰਿਆ ਮੈਂ, ਬੜੀ ਚੰਗੀ ਹੈ ਯਾਰ, ਦੂਜਾ ਸੋ ਝੋਟੀ ਹੈ, ਬੜੀ ਚੰਗੀ ਮੈਂ।
बहुत छोटी भैंस है यार।
ਲੈ ਸੋਨੀ ਆਉਂਦਾ ਤੇਰਾ ਪੜਦਾਗਾ,
ਚਲੋ ਛੋਟੀ ਵੱਡੀ ਤੇਰੇ ਸਾਹਮਣੇ ਆ ਭਰਾਵਾ। ਹਾਂਜੀ, ਬੜੇ ਰੁਪਏ ਲੱਗੀ ਜਾਂਦੇ, ਚੁੱਪ ਕਰ ਜਾ।
ਜਾਨੇ ਕਹਿਣਾ ਹੀ ਨਹੀਂ ਤੈਨੂੰ, ਐਂ ਵੀ ਕਹਿ ਸਕਦਾ ਸੀ।
ਬੜੇ ਰੁਪਏ ਲੱਗੀ ਜਾਂਦੇ ਆ।
ਕਹਿਣਾ
ਨਹੀਂ ਹੁੰਦਾ, ਨਹੀਂ ਹੁੰਦਾ ਆਪਣਾ, ਨਹੀਂ ਇਹ ਰੁਪਏ ਲੱਗੀ ਜਾਂਦੇ ਮੈਨੂੰ। ਮੈਂ ਹਕੀਕਤ ਗੱਲ ਆ, ਆਪਾਂ ਇਹਨਾਂ ਨੂੰ ਮੋੜਦੇ ਨਹੀਂ, ਹੋਰ ਨਾਲ ਕੁਛ ਹੀ ਕਹੀ ਜਾਂਦੇ।
ਅੱਜ ਦਿੰਦਾ ਨਹੀਂ, ਦਿੰਦਾ ਨਹੀਂ ਤੇ ਫਿਰ ਮੈਂ ਇਸ ਦੇ ਫੜ
ਉਹ ਮੈਨੂੰ ਮੁੱਲ ਲੱਗੀ ਜਾਂਦਾ, ਵੇਚ ਕੇ ਜਾਊਂ ਮੈਂ, ਵੇ- ਦੇ ਕੇ ਜਾਵਾਂਗੇ, ਦੇ ਦਿਆਂਗੇ। ਮੈਂ ਤਾਂ ਸੌਦਾ ਨਹੀਂ ਹੋਇਆ ਆਪਣਾ, ਫਿਰ ਐਂ ਮੈਂ ਕਿਵੇਂ ਦੇ ਦਿਆਂਗੇ?
ਫਿਰ ਮੈਨੂੰ ਕੀ ਕਹਿ ਕੇ ਆਏ ਵੀ ਮੰਗੇ ਜਾ।
ਅੱਛਾ ਬੈ ਜਦ ਖਿੱਚ ਲੈ ਦੇਣੀ ਜਾ।
ਹਾਂ
चलो जी।
ਹੈ ਦੋਨਾਂ ਦਾ ਇੱਕੋ ਭਾਅ, ਦੋਨਾਂ ਦੇ ਲੈ, ਜਿਹੜੀ ਚੰਗੀ ਲੱਗਦੀ ਹੈ।
ਆ ਸੁਣ,
ਹਾਂਜੀ
ਇਹ ਖਿੱਚੂਗਾ ਹੁਣ ਤੈਨੂੰ ਕਹਿਣ ਦੀ ਲੋੜ ਵੀ ਨਹੀਂ ਪੈਣੀ, ਤੂੰ ਵੀ ਭਰਾਂਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਲਵੇ ਤਵੇ ਨਹੀਂ ਕੰਮ ਜੀ, ਲਵੇ ਤਵੇ ਨਹੀਂ ਵੱਡੇ ਭਾਈ। ਨਹੀਂ ਨਹੀਂ ਨਹੀਂ, ਨਾ ਮੱਥਾ ਮਾਰ ਓਏ, ਨਾ ਮੱਥਾ ਮਾਰ ਮੰਗਾ ਬਾਬੂ।
ਇਹ ਤੂੰ ਇਹਨੂੰ ਪਹਿਲਾਂ ਨਾ ਦੇਈ ਯਾਰ, ਸੌ ਘੱਟ ਨਾ ਦੇਈ ਤੂੰ, ਇੱਕ ਮਿੰਟ ਛੱਡ।
ਓਏ ਸੌ ਘੱਟ ਵੀ ਨਹੀਂ ਹੁੰਦੀ, ਮੈਂ ਫਾਇਦਾ ਕੀ ਝੂਠ ਮੰਗਦੇ। ਨਹੀਂ ਨਹੀਂ ਹੋ ਨਹੀਂ ਨਹੀਂ ਨਹੀਂ, ਉਹ ਐਵੇਂ ਛੱਡਣ ਦਾ ਕੀ ਫਾਇਦਾ, ਜਿੰਨੇ ਕਹੇ ਉਨੇ ਨਹੀਂ ਹੋਣੀ ਹੈ, ਮੈਂ ਘੱਟ ਨਹੀਂ ਵੇਚਦੇ ਮੈਂ ਆਪਾਂ ਸੌ ਦਾ ਨੋਟ ਵੀ।
ਉਹ ਪਹਿਲਾਂ ਇਹਨੂੰ ਛੱਡ ਤਾਂ ਦੇ। ਸੋਨੀ ਮੈਂ ਦੇ ਦੇ,
ਉਹ ਨਹੀਂ ਦੇ ਦਿਆਂਗੇ, ਵੇਚਣ ਵਾਸਤੇ ਲੈਂਦੀ ਹੈ, ਵੇਚ ਕੇ ਜਾਵਾਂਗੇ। ਲੈ
ਉਹ ਤਾਂ ਮੈਂ ਛੱਡ ਦੂੰ, ਇਹ ਤਾਂ ਮੈਂ ਛੱਡ ਦੂੰ, ਇਹਦਾ ਨਹੀਂ ਕੋਈ ਉਹ।
ਛੱਡ ਦੇ ਛੱਡ।
ਛੱਡ ਇੱਕ ਮਿੰਟ, ਇੱਕ ਮਿੰਟ ਤਾਂ ਛੱਡ, ਇੱਕ ਮਿੰਟ ਤਾਂ, ਇੱਕ ਮਿੰਟ ਤਾਂ ਛੱਡ ਦੇ, ਇੱਕ ਮਿੰਟ ਤਾਂ ਛੱਡ ਦੇ, ਜਾਨ ਲੱਕੜਦੀ ਹੈ।
ਨਹੀਂ ਹੁੰਦਾ ਸੌਦਾ ਆਪਣਾ, ਹੁੰਦਾ ਨਹੀਂ ਓਏ, ਹੁੰਦਾ ਨਹੀਂ, ਮੰਨੇ ਮੰਗੇ ਮੰਨੀ ਹੁੰਦੀ ਗੱਲ।
ਇੱਕ ਮਿੰਟ ਛੱਡ, ਮੈਂ ਕਹਿੰਦਾ ਇੱਕ ਮਿੰਟ ਛੱਡ, ਮੈਂ ਕਰਕੇ ਦਿੰਦਾ, ਮੈਂ ਵੀ ਮੈਂ ਵੀ ਤੈਨੂੰ ਉਵੇਂ ਜਿਵੇਂ ਦਿੰਦਾ।
ਹਾਂ ਹਾਂ, ਓਏ ਨਹੀਂ ਹੁੰਦਾ ਸੌਦਾ ਆਪਣਾ, ਮੈਂ ਰਾਹ ਪਾਇਆ ਤੈਨੂੰ ਟਾਟੇ ਬਾਟੇ ਵਾਲਾ, ਮੁੱਲ ਨਹੀਂ ਕਰਿਆ ਲੋਕਾਂ ਦਾ।
ਇੱਕ ਮਿੰਟ ਤਾਂ ਛੱਡ ਦੇ।
ਨਹੀਂ ਹੁੰਦਾ ਓਏ, ਨਹੀਂ ਹੁੰਦਾ ਸੌਦਾ, ਮੰਨੀ ਹੁੰਦੀ, ਮੈਂ ਕਿਹਾ ਗੱਲ ਫਾਇਦਾ ਨਹੀਂ ਕੋਈ।
ਛੱਡੀ ਇੱਕ ਮਿੰਟ, ਛੱਡੀ, ਛੱਡ ਦੇ, ਉਹ ਛੱਡ ਤਾਂ ਦੇ ਇੱਕ ਇੱਕ ਮਿੰਟ ਤਾਂ ਛੱਡ, ਮੈਂ ਤੈਨੂੰ ਕਮਲਾ ਤੂੰ ਛੱਡ।
ਉਹ ਨਹੀਂ, ਉਹ ਕਾਹਨੂੰ ਛੱਡ, ਸੌਦਾ ਨਹੀਂ ਹੁੰਦਾ, ਫਰਕ ਵਾਲਾ ਪਿਆ ਹਜੇ। ਹਾਂ ਹਾਂ ਹਾਂ, ਬੋਲ ਦੱਸ। ਹਾਂ ਦੱਸ, ਛੱਡ ਦੂੰ।
ਓਏ ਇਹਨੂੰ ਛੱਡ ਦੇ ਯਾਰ,
ਹਾਂ ਦੱਸ।
ਉਹੀ ਚੁੰਬੜੀ ਜਾਂਦਾ।
ਹਾਂ ਬੋਲ ਦੱਸ।
ਪੂਰੇ ਦੀ ਹੈ।
ਨਹੀਂ ਹੁੰਦੀ, ਨਹੀਂ ਹੁੰਦਾ, ਛੱਡੋ, ਕੋਈ ਬਾਤ ਨਹੀਂ।
रहने दो।
ਸੋਨੀ, ਉਹ ਸੋਨੀ,
ਓਏ ਨਹੀਂ ਬਾਤ, ਓਏ ਫਿਰ ਕੀ ਹੋ ਗਿਆ,
बोले में टेढ़ा हो रही है इसका।
ਸੋਨੀ, ਇੱਕ ਮਿੰਟ ਗੱਲ ਸੁਣ, ਇਹ ਇੱਕ ਮਿੰਟ,
ਕੋਈ ਗੱਲ ਨਹੀਂ।
ओ ब्याह भैंस लंगे कोई ना मंगा मैं यार बात सुनो, ब्याह
ਇੱਕ ਮਿੰਟ ਜੀ, ਇੱਕ ਮਿੰਟ ਛੱਡ ਦਿਓ, ਇੱਕ ਮਿੰਟ।
ਹਾਂ ਬਸ ਹੁਣ ਵਿਆਹੀ ਲੈ ਲੈਣ, ਵਿਆਹੀ ਲੈ।
भैंस ब्याह लंगे।
ਪੂਰੇ ਕਿਵੇਂ ਆ?
ਠੀਕ ਹੈ।
ਇੱਥੇ ਹੀ ਹੈ ਬਸ, ਕੋਈ ਨਾ ਫਿਰ ਤੇਰੀ ਲੈ ਕੋਈ।
ਉਹ ਮੈਂ ਜਦੋਂ ਵੀ ਆਈ ਵੀ।